ਪਰਿਆਵਰਨ ਪ੍ਰੇਮੀ, ਹਰਿਆਵਲ ਦਸਤਾ ਦੇ ਮੁਖੀ ਤੇ ਹੋਰ ਹੀ ਪ੍ਰਿੰਸੀਪਲ ਤੇ ਵਿਦਿਆਰਥੀਓ, ਜ਼ਰਾ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਬੁਲੰਦ ਨਾਅਰਾ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ, ਇਹ ਸਾਨੂੰ ਚੜ੍ਹਦੀ ਕਲਾ 'ਚ ਰੱਖਦਾ। ਇਹਦੇ 'ਚ ਸਾਡਾ ਕੁਛ ਵੀ ਨਹੀਂ, ਵਾਹਿਗੁਰੂ ਦਾ ਹੀ ਖਾਲਸਾ ਤੇ ਵਾਹਿਗੁਰੂ ਦੀ ਫਤਿਹ। ਪਰ ਇਹ ਸਾਨੂੰ ਬਹੁਤ ਚੜ੍ਹਦੀ ਕਲਾ 'ਚ ਰਹਿਣ ਵਾਸਤੇ ਬਹੁਤ ਜ਼ਰੂਰੀ ਹੈ। ਇਹ ਜਿਹੜਾ ਅੱਜ ਫੰਕਸ਼ਨ ਭਗਤ ਪੂਰਨ ਸਿੰਘ ਦੀ ਯਾਦ ਵਿੱਚ ਮਨਾਇਆ ਜਾ ਰਿਹਾ ਹੈ, ਭਗਤ ਜੀ ਨੇ ਬਹੁਤ ਮਿਹਨਤ ਕੀਤੀ ਹੈ। ਉੱਨੀ ਸੌ ਭਗਤ ਜੀ ਲਿਖਦੇ ਆ ਕਿ ਮੈਂ ਉੱਨੀ ਸੌ ਸਤਾਈ ਤੋਂ ਵਾਤਾਵਰਨ ਦਾ ਕੰਮ ਸ਼ੁਰੂ ਕੀਤਾ ਔਰ ਸਭ ਤੋਂ ਪਹਿਲਾਂ ਗੱਤੇ ਦੇ ਉੱਤੇ ਲਿਖ ਕੇ ਰੁੱਖ ਲਾਓ ਚੌਂਕਾਂ ਦੇ ਵਿੱਚ ਖੜ੍ਹਾ ਹੋ ਜਾਂਦਾ ਸੀ, ਜਦੋਂ ਮੇਰੇ ਕੋਲ ਪ੍ਰੈਸ ਨਹੀਂ ਸੀ। ਔਰ ਇੰਨੇ ਉਹਨਾਂ ਨੇ ਪੜ੍ਹਾਈ ਇੰਨੀ ਜ਼ਿਆਦਾ ਕਰ ਲਈ ਵਾਤਾਵਰਨ ਦੇ ਹਿਸਾਬ ਨਾਲ। ਉਹਦਾ ਮੇਨ ਕਾਰਨ ਕੀ ਸੀਗਾ ਕਿ ਉਹ ਅਕਾਲ ਪੁਰਖ ਦੀ ਰਚਨਾ ਨੂੰ ਪਸ- ਬਹੁਤ ਪਿਆਰ ਕਰਦੇ ਸੀ। ਕਿਉਂ ਅਸੀਂ ਰੱਬ ਨੂੰ ਰਚਨਹਾਰ ਕਹਿੰਦੇ ਹਾਂ? ਉਹਨੇ ਸ੍ਰਿਸ਼ਟੀ ਰਚੀ ਹੈ, ਜੀਵ ਜੰਤੂ ਬਣਾਏ ਹਨ, ਵ੍ਰਿਕਸ਼ ਬਣਾਏ ਹਨ, ਨਦੀਆਂ, ਪਹਾੜ, ਨਾਲੇ, ਜੋ ਵੀ ਹੈ ਕੁਦਰਤ ਦੇ ਨਾਲ ਸਭ ਤੋਂ ਵੱਡਾ ਹਿੱਸਾ ਕੁਦਰਤ ਦਾ ਇਨਸਾਨ ਆ। ਔਰ ਸਭ ਤੋਂ ਉਹਨਾਂ ਦੇ ਭਗਤ ਪੂਰਨ ਸਿੰਘ ਦੇ ਸਭ ਤੋਂ ਵਧੀਆ ਪਹਿਲੀ ਅਧਿਆਪਕ ਉਹਨਾਂ ਦੀ ਮਾਤਾ ਸੀ, ਜਿਨ੍ਹਾਂ ਨੇ ਉਹਨਾਂ ਦੇ ਦਿਮਾਗ ਵਿੱਚ ਇਹ ਗੱਲ ਪੱਕੀ ਭਰ ਦਿੱਤੀ ਕਿ ਰੱਬ ਸਾਰੇ ਜੀਆਂ 'ਚ ਵਸਦਾ ਹੈ ਔਰ ਸਾਰੇ ਜੀਆਂ ਦਾ ਫਿਕਰ ਕਰਨਾ ਸਾਡੀ ਜ਼ਰੂਰੀ ਹੈ, ਸਾਡੀ ਜ਼ਰੂਰਤ ਹੈ। ਜੇ ਅਸੀਂ ਰੱਬ ਨੂੰ ਮੰਨਦੇ ਹਾਂ ਜਾਂ ਰੱਬ ਨੂੰ ਪਿਆਰ ਕਰਦੇ ਹਾਂ, ਤਾਂ ਉਹਦੇ ਜੀਆਂ ਨੂੰ ਪਿਆਰ ਕਰਨਾ, ਉਹਨਾਂ ਦੇ ਜੀਆਂ ਦੀ ਸੁੱਖ ਮੰਗਣੀ, ਸਰਬੱਤ ਦਾ ਭਲਾ ਮੰਗਣਾ, ਉਹਦੇ ਵਿੱਚ ਕੀੜੇ ਪਤੰਗੇ ਸਭ ਕੁਛ ਆ ਜਾਂਦੇ ਆ। ਸੱਭਿਅਤਾ ਦੀ ਗੱਲ ਕਰ ਰਹੇ ਸਨ। ਸੱਭਿਅਤਾ ਜਿਹੜੀ ਭਾਰਤ ਵਰਸ਼ ਦੀ ਸੀ, ਸਾਡੇ ਜਿਹੜੇ ਪੂਰਵਜ ਸੀ ਨਾ, ਸਾਤੋਂ ਕਿਤੇ ਜ਼ਿਆਦਾ ਸਿਆਣੇ ਸੀ। ਅਸੀਂ ਸਮਝਦੇ ਹਾਂ ਵੀ ਅਸੀਂ ਵਿਗਿਆਨ ਪੜ੍ਹ ਲਿਆ, ਅਸੀਂ ਬਹੁਤ ਤਰੱਕੀਆਂ ਕਰ ਲਈਆਂ ਅਸੀਂ, ਪਰ ਜਿੰਨਾ ਅਸੀਂ ਵਿਕਾਸ ਕੀਤਾ, ਵਿਨਾਸ਼ ਉਦੋਂ ਵਾਧੂ ਕਰ ਲਿਆ।
ਅਮਰਤਾ ਦੇਵੀ ਹੋਏ ਨੇ ਜਿਨ੍ਹਾਂ ਨੂੰ ਕਿ ਸਾਡੇ ਪੂਰਵਜਾਂ ਨੂੰ ਦਰਖਤਾਂ ਦੀ ਮਹੱਤਤਾ ਪਤਾ ਸੀ। ਜਦੋਂ ਇੱਕ ਰਾਜੇ ਨੇ ਮਹਿਲ ਬਣਾਉਣਾ ਸੀਗਾ ਤਾਂ ਉਸਨੇ ਡਿਊਟੀ ਲਾ ਦਿੱਤੀ ਵੀ ਰੁੱਖ ਵੱਢ ਲਿਆਓ। ਪਰ ਸਾਡੀਆਂ ਬੱਚਿਆਂ ਨੂੰ, ਸਾਡੀਆਂ ਔਰਤਾਂ ਨੂੰ ਇੰਨਾ ਪਤਾ ਸੀ ਕਿ ਰੁੱਖਾਂ ਬਿਨਾਂ ਸਾਡਾ ਜੀਵਨ ਸੰਭਵ ਨਹੀਂ ਹੈਗਾ। ਸੱਜ ਵਿਆਹੀ ਔਰਤ ਅਮਰਤਾ ਦੇਵੀ, ਉਹਦੇ ਨਾਲ ਉਹਦੇ ਹੋਰ ਪਰਿਵਾਰ ਦੀਆਂ ਬੀਬੀਆਂ ਜਿਨ੍ਹਾਂ ਨੇ ਦਰਖਤਾਂ ਨੂੰ ਜੱਫੀਆਂ ਪਾਈਆਂ ਔਰ ਉਸ ਦਿਨ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਕਿਉਂਕਿ ਰਾਜੇ ਦਾ ਮਹਿਲ ਬਣਨਾ ਸੀ। ਤਿੰਨ ਸੌ ਤੋਂ ਉੱਪਰ ਔਰਤਾਂ ਨੇ ਆਪਣੀ ਜਾਨ ਦਿੱਤੀ ਰੁੱਖਾਂ ਕਰਕੇ। ਕੀ ਅੱਜ ਵੀ ਅਸੀਂ ਇੰਨੇ ਜ਼ਿਆਦਾ ਸਿਆਣੇ ਹਾਂ? ਆਪਣੇ ਵੱਲ ਝਾਤੀ ਮਾਰੀਏ। ਪੜ੍ਹ ਲਿਖ ਕੇ ਜੇ ਸਾਡੀ ਪੜ੍ਹਾਈ 'ਚ ਇਹਦਾ ਮਤਲਬ ਬਹੁਤ ਵੱਡਾ ਨੁਕਸ ਹੈਗਾ, ਕਿਉਂਕਿ ਉਹ ਸਾਨੂੰ ਕੰਪੈਸ਼ਨ ਤੋਂ ਦੂਰ ਲੈ ਗਈ ਹੈ। ਅੱਜ ਕਾਰਪੋਰੇਟ ਸਿਸਟਮ ਦਾ ਜੋ ਰਾਜ ਹੈ ਸਾਰੀ ਦੁਨੀਆ ਦੇ ਉੱਤੇ, W T O, World Health Organization, World Bank, ਉਹਨਾਂ ਨੇ ਸੱਤਿਆਨਾਸ਼ ਕਰਕੇ ਦਿੱਤਾ ਸਾਡੀਆਂ ਸੱਭਿਅਤਾਵਾਂ ਦਾ। ਸਾਡੇ ਚੋਂ ਕੰਪੈਸ਼ਨ ਖਤਮ ਕਰਤੀ, ਸਾਡੇ ਚੋਂ ਹਮਦਰਦੀ ਖਤਮ ਕਰਤੀ। ਹਰ ਵੇਲੇ ਅਸੀਂ ਪੈਸੇ ਦੀ ਦੌੜ ਵਿੱਚ ਲੱਗੇ ਰਹਿੰਦੇ ਹਾਂ। ਆ ਬੱਚਿਆਂ ਨੇ ਬੜਾ ਸੋਹਣਾ ਲਿਖਿਆ, ਡਰਾਮਾ ਕੀਤਾ ਸੀਗਾ ਕਿ ਫੈਕਟਰੀਆਂ ਬਣਾਉਣ ਵਾਸਤੇ ਦਰਖਤ ਵੱਢ ਦਿਓ, ਜਗ੍ਹਾ ਖਾਲੀ ਕਰ ਦਿਓ, ਬੱਚਿਆਂ ਨੂੰ ਖੇਡਣ ਨੂੰ ਥਾਂ ਨਾ ਹੋਵੇ। ਇੱਕ ਹੋਰ ਸਾਡੇ ਕੋਲ ਪੈਂਫਲੇਟ ਹੈਗਾ, ਮੈਨ ਆਫ ਟਰੀਜ਼, ਕਿਉਂਕਿ ਭਗਤ ਪੂਰਨ ਸਿੰਘ ਜੀ ਪੜ੍ਹਦੇ ਬਹੁਤ ਸੀ, ਉਹਨਾਂ ਨੇ ਕਿਤੋਂ ਵੀ ਮੈਗਜ਼ੀਨ ਚੋਂ ਕੱਢ ਲੈਣਾ, ਕਿਤੋਂ ਵੀ ਕੱਢ ਲੈਣਾ। ਤਾਂ ਉਹਨਾਂ ਨੇ ਜਿੰਨਾ ਜਿੰਨਾ ਨੇ ਵੀ ਕੰਮ ਕੀਤਾ ਉਹਨਾਂ ਬਾਰੇ ਉਹਨਾਂ ਨੂੰ ਹਾਈਲਾਈਟ ਕਰਨਾ। ਮੈਨੂੰ ਉਹਨਾਂ ਦਾ ਨਾਂ ਇਸ ਵੇਲੇ ਨਹੀਂ ਯਾਦ ਆ ਰਿਹਾ, ਮੈਨ ਆਫ ਟਰੀਜ਼। ਉਹ ਆਰਮੀ 'ਚ ਕੰਮ ਕਰਦੇ ਸੀਗੇ। ਜੰਗ ਦੇ ਵਿੱਚ ਬਹੁਤ ਲੋਕੀ ਸ਼ਹੀਦ ਹੋ ਗਏ, ਉਹਨਾਂ ਨੂੰ ਵੀ ਇਹ ਸਮਝਿਆ ਗਿਆ ਕਿ ਚੜ੍ਹਾਈ ਕਰ ਗਏ ਹੈ। ਤੇ ਜਦੋਂ ਡੈੱਡ ਬੋਡੀ ਚੁੱਕ ਰਹੇ ਸੀ ਤਾਂ ਕੋਈ ਇਹਨਾਂ ਦੇ ਵਿੱਚ ਥੋੜ੍ਹੀ ਹਿਲਜੁਲ ਮਹਿਸੂਸ ਹੋਈ, ਇਹਨਾਂ ਨੂੰ ਵੱਖਰਾ ਕਰ ਲਿਆ ਇੱਕ ਪਾਸੇ, ਫਿਰ ਉਹਨਾਂ ਦਾ ਇਲਾਜ ਕੀਤਾ ਗਿਆ ਔਰ ਉਸ ਬੰਦੇ ਨੇ ਮਿਲੀਅਨ ਟਰੀਜ਼ ਲਗਾਏ। ਅਜੇ ਵੀ ਲੋਕ ਹਨ ਜਿਹੜੇ ਬਹੁਤ ਰੁੱਖਾਂ ਨੂੰ ਪਿਆਰ ਕਰਦੇ ਆ, ਜਿਹੜੇ ਸਮਝਦੇ ਆ। ਪਿੰਗਲਵਾੜਾ ਸੰਸਥਾ ਵਿੱਚ ਸੁੰਦਰ ਲਾਲ ਬਹੁਗੁਣਾ ਜੀ ਤਕਰੀਬਨ ਹਰ ਬਰਸੀ ਤੇ, ਭਗਤ ਪੂਰਨ ਸਿੰਘ ਦੀ ਬਰਸੀ ਤੇ ਆਉਂਦੇ ਸੀਗੇ। ਉਹਨਾਂ ਨੇ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਤਕਰੀਬਨ ਪੰਜ ਹਜ਼ਾਰ ਕਿਲੋਮੀਟਰ ਪੈਦਲ ਪਹਾੜਾਂ 'ਚ ਤੁਰੇ ਲੋਕਾਂ ਨੂੰ ਜਾਗਰਤ ਕਰਨ ਵਾਸਤੇ, without a single pie in his pocket.
ਉਹਨਾਂ ਦੀ ਜੀਵਨੀ ਜਦੋਂ ਪੜ੍ਹੋ ਤਾਂ ਉਹ ਕਹਿੰਦੇ ਕਿ ਜਦੋਂ ਅਸੀਂ ਪਿੰਡਾਂ ਵਿੱਚ ਜਾਂਦੇ ਸੀ ਲੋਕਾਂ ਨੂੰ ਇਹ ਕਹਿਣ ਵਾਸਤੇ ਰੁੱਖ ਲਾਓ, ਤੇ ਸਾਡੇ ਜਾਂ ਤਾਂ ਬੱਚੇ ਮਗਰ ਲੱਗ ਜਾਂਦੇ ਸੀ ਜਾਂ ਕੁੱਤੇ ਮਗਰ ਲੱਗ ਜਾਂਦੇ ਸੀ। ਬੱਚਿਆਂ ਨਾਲ ਸਾਡੀ ਦੋਸਤੀ ਹੋ ਜਾਣੀ ਤੇ ਬੱਚਿਆਂ ਨੂੰ ਅਸੀਂ ਕਹਿਣਾ ਵੀ ਇੰਝ ਕਰੋ, ਆਪਣੇ ਘਰੋਂ ਸਾਡੇ ਵਾਸਤੇ ਨਾ ਰੋਟੀ ਲੈ ਕੇ ਆਓ, ਕਿਉਂਕਿ ਜੇਬ 'ਚ ਪੈਸਾ ਨਹੀਂ ਸੀ ਉਹਨਾਂ ਕੋਲ ਰੱਖਿਆ ਹੋਇਆ ਕੋਈ ਵੀ। ਤੇ ਬੱਚਿਆਂ ਨੇ ਆਪਣੇ ਘਰਾਂ ਜਾ ਕੇ ਦੱਸਣਾ ਵੀ ਇਸ ਤਰ੍ਹਾਂ ਇੱਕ ਇਨਸਾਨ ਆਇਆ, ਉਹ ਉਹਨਾਂ ਕੋਲ ਪੈਸੇ ਨਹੀਂ ਹੈਗੇ ਤੇ ਉਹ ਉਹਨਾਂ ਵਾਸਤੇ ਰੋਟੀ ਚਾਹੀਦੀ ਹੈ। ਤੇ ਬਹੁਗੁਣਾ ਜੀ ਕਹਿੰਦੇ ਅੱਧੀ ਰੋਟੀ ਅਸੀਂ ਰਾਤੀ ਖਾ ਲੈਣੀ, ਅੱਧੀ ਸਵੇਰ ਵਾਸਤੇ ਰੱਖ ਲੈਣੀ, ਕਿਉਂਕਿ ਪਿੰਡਾਂ ਦੇ ਪਹਾੜਾਂ ਦੇ ਪਿੰਡਾਂ ਦੇ ਵਿੱਚ ਸਵੇਰੇ ਕੰਮ 'ਤੇ ਚਲੇ ਜਾਂਦੇ ਆ ਲੋਕੀ, ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ। ਇਸ ਕਰਕੇ ਅਸੀਂ ਉਹੀ ਰੋਟੀ ਜਿਹੜੀ ਹੈ ਰਾਤ ਨੂੰ ਖਾਣੀ ਤੇ ਉਹੀ ਸਵੇਰੇ ਖਾਣੀ। ਐਂਡ ਹੀ ਪ੍ਰੀਚਡ ਕਿ ਸਾਨੂੰ ਰੁੱਖ ਕਿਉਂ ਲਾਉਣੇ ਚਾਹੀਦੇ ਆ, ਜੰਗਲ ਕਿਉਂ ਲਾਉਣੇ ਚਾਹੀਦੇ, ਉਹਦਾ ਮਤਲਬ ਕੀ ਹੈ। ਸਭ ਤੋਂ ਜਿਹੜੀ ਵੱਡੀ ਗੱਲ ਹੈ ਜੰਗਲਾਂ ਦੀ, ਪਹਾੜਾਂ ਦੇ ਉੱਤੇ ਛਿਆਹਠ ਪਰਸੈਂਟ ਰੁੱਖ ਚਾਹੀਦੇ ਹੈ, ਧਰਤੀ ਦੇ ਉੱਤੇ ਤੇਤੀ ਪਰਸੈਂਟ ਰੁੱਖ ਚਾਹੀਦੇ ਹੈ, ਤਾਂ ਅਸੀਂ ਬਚ ਸਕਦੇ ਹਾਂ। ਜਿਹੜੇ ਛਿਆਹਠ ਪਰਸੈਂਟ ਰੁੱਖ ਜੇ ਪਹਾੜਾਂ 'ਤੇ ਨਹੀਂ ਹੋਣਗੇ ਤਾਂ ਫਿਰ ਹੜ੍ਹ ਆਉਂਦੇ ਆ, ਜੋ ਅਸੀਂ ਦੇਖਦੇ ਹਾਂ ਹਰ ਸਾਲ ਹੀ ਹੜ੍ਹ ਆ ਜਾਂਦੇ ਆ, ਕਿਉਂਕਿ ਅਸੀਂ ਰੁੱਖ ਵੱਢ ਦਿੱਤੇ। ਹੁਣ ਰੁੱਖਾਂ ਦਾ ਕੀ ਰੋਲ ਹੁੰਦਾ ਇਹ ਵੀ ਪਤਾ ਹੋਣਾ ਚਾਹੀਦਾ। ਜਦੋਂ ਰੁੱਖ ਲੱਗੇ ਹੁੰਦੇ ਆ ਪਹਾੜਾਂ ਦੇ ਉੱਤੇ ਤਾਂ ਜਦੋਂ ਮੀਂਹ ਪੈਂਦਾ ਤਾਂ ਜਿਹੜਾ ਪਾਣੀ ਹੈ ਉਹ ਉਹਨਾਂ ਦੀ ਸਪੀਡ ਘੱਟ ਜਾਂਦੀ ਹੈ ਰੁੱਖਾਂ ਹੋਣ 'ਤੇ। ਸੋਇਲ ਇਰੋਜ਼ਨ ਜਿਹੜੀ ਹੈ ਉਹ ਨਹੀਂ ਹੁੰਦੀ, ਕਿਉਂਕਿ ਜਿਹੜੀਆਂ ਰੁੱਖਾਂ ਦੀਆਂ ਜੜ੍ਹਾਂ ਨੇ ਉਹ ਉਹਨੂੰ ਬੰਨ੍ਹ ਕੇ ਰੱਖਦੀਆਂ ਨੇ ਪਾਣੀ ਨੂੰ, ਮਿੱਟੀ ਨੂੰ। ਤਾਂ ਜਦ ਭਾਖੜਾ ਵਰਗੇ ਤੁਹਾਡੇ ਡੈਮ ਨੇ ਉਹ ਬੜੀ ਜਲਦੀ ਭਰ ਜਾਣੇ ਆ, ਕਿਉਂਕਿ ਸੋਇਲ ਇਰੋਜ਼ਨ ਬਹੁਤ ਹੋ ਰਹੀ ਹੈ। ਔਰ ਬਹੁਤ ਵਧੀਆ ਕੰਮ ਹੈ ਕਿ ਮਹਾਤਮਾ ਗਾਂਧੀ ਜੀ ਦੀ ਜਿਹੜੇ ਉਹਨਾਂ ਦੇ ਫਾਲੋਅਰ ਸੀਗੇ, ਇੰਗਲੈਂਡ ਵਾਲੀ ਸਰਲਾ ਬਹਿਨ ਜਿਹਦਾ ਨਾਂ ਸੀਗਾ, ਉਹਨੇ ਬਹੁਤ ਵਧੀਆ ਲਿਖਿਆ ਹੋਇਆ ਕਿ ਕਿੰਨੇ ਲੈਵਲ ਦੇ ਉੱਤੇ ਪਾਈਨ ਟਰੀਜ਼ ਹੋਣੇ ਚਾਹੀਦੇ ਆ ਤੇ ਕਿੰਨੇ ਲੈਵਲ ਦੇ ਉੱਤੇ ਓਕ ਟਰੀਜ਼ ਹੋਣੇ ਚਾਹੀਦੇ ਆ। What is the difference between the pine trees and the oak trees? Oak trees ਦੇ ਜਿਹੜੇ ਪੱਤੇ ਨੇ ਬਹੁਤ ਚੌੜੇ ਹੁੰਦੇ ਆ, ਉਹ ਜਿਹੜੇ ਨੇ ਸਿੱਧਾ ਪਾਣੀ ਜਿਹੜਾ ਧਰਤੀ 'ਤੇ ਨਹੀਂ ਡਿੱਗਦਾ, ਉਹ ਪੱਤਿਆਂ ਦੇ ਉੱਤੇ ਪਹਿਲਾਂ ਜਾਂਦਾ, ਫਿਰ ਤੇ ਫਿਰ ਇਸ ਕਰਕੇ ਸੋਇਲ ਇਰੋਜ਼ਨ ਨਹੀਂ ਹੁੰਦੀ। ਜੇ ਸੋਇਲ ਇਰੋਜ਼ਨ ਨਹੀਂ ਹੋਏਗੀ ਤਾਂ ਹੜ੍ਹ ਨਹੀਂ ਆਉਣਗੇ। ਜੇ ਦਰਖਤ ਪਹਾੜਾਂ 'ਤੇ ਨਹੀਂ ਹੋਣਗੇ ਤੇ ਤੁਹਾਡੇ ਮੈਦਾਨਾਂ ਦੇ ਵਿੱਚ ਹੜ੍ਹ ਆਉਣਗੇ ਹੀ ਆਉਣਗੇ, ਤੁਸੀਂ ਬਚਾ ਨਹੀਂ ਸਕਦੇ। ਜਿਹੜੇ ਡੈਮ ਨੇ ਉਹ ਬੜੀ ਜਲਦੀ ਭਰ ਜਾਣਗੇ ਤੇ ਫਿਰ ਤੁਸੀਂ ਇਹ ਦੇਖ ਲਓ, ਜੇ ਭਾਖੜਾ ਡੈਮ ਜੇ ਟੁੱਟ ਗਿਆ ਜਾਂ ਉਹਦਾ ਸਿਲਟ ਇੰਨੀ ਜ਼ਿਆਦਾ ਆ ਗਈ ਤਾਂ ਸਾਰਾ ਪੰਜਾਬ ਡੁੱਬ ਸਕਦਾ। ਤਾਂ ਬਹੁਗੁਣਾ ਜੀ ਨੂੰ ਇਹ ਫਿਕਰ ਸੀਗਾ ਕਿ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਹਿਮਾਲਿਆ ਦੇ ਵਿੱਚ ਰੁੱਖ ਲੱਗਣੇ ਚਾਹੀਦੇ। So he travelled on foot ਤਕਰੀਬਨ ਪੰਜ ਹਜ਼ਾਰ ਕਿਲੋਮੀਟਰ, ਤਕਰੀਬਨ ਥੋੜ੍ਹੇ ਬਹੁਤੇ ਘੱਟ, ਚਾਰ ਹਜ਼ਾਰ ਕੁਛ ਲਿਖਿਆ ਹੋਇਆ ਉਹਨਾਂ ਨੇ। ਤੋ ਜਿਨ੍ਹਾਂ ਨੇ ਕੰਮ ਕਰਨਾ ਹੁੰਦਾ ਨਾ ਪਰਿਆਵਰਨ ਤੇ, ਉਹ ਇੱਦਾਂ ਡਿਵੋਸ਼ਨ ਹੁੰਦੀ ਹੈ ਉਹਨਾਂ ਦੇ ਵਿੱਚ। ਭਗਤ ਪੂਰਨ ਸਿੰਘ 'ਚ ਡਿਵੋਸ਼ਨ ਸੀ, ਸੁੰਦਰ ਲਾਲ ਬਹੁਗੁਣਾ 'ਚ ਡਿਵੋਸ਼ਨ ਸੀ, ਮਿਸਿਸ ਬਹੁਗੁਣਾ 'ਚ ਡਿਵੋਸ਼ਨ ਸੀ। ਸਾਡੀ ਜਿਹੜੀ ਅਸੀਂ ਬਣਾਇਆ ਬਰੋਸ਼ਰ, ਉਹਦੇ 'ਚ ਬਹੁਗੁਣਾ ਤੇ ਉਹਨਾਂ ਦੇ ਮਿਸਿਸ ਉਹ ਦਰਖਤ ਨੂੰ ਚਿਪਕੇ ਹੋਏ ਨੇ। ਚਿਪਕੋ ਮੂਵਮੈਂਟ ਦਾ ਨਾਮ ਹੋ ਗਿਆ ਉਸ ਅੰਦੋਲਨ ਦਾ। ਇਸ ਤਰੀਕੇ ਨਾਲ ਆਪਾਂ ਨੂੰ ਕੰਮ ਕਰਨਾ ਪਏਗਾ। ਔਰ ਸਭ ਤੋਂ ਵੱਡਾ ਜਿਹੜਾ ਔਗਣ ਹੈ ਸਾਡੇ ਦੇਸ਼ ਵਿੱਚ, ਉਹ ਹੈ ਕਰਪਸ਼ਨ। ਜਿਹੜੀ ਕਰਪਸ਼ਨ ਹੈ, ਉਹਨੇ ਨਾ ਤੁਹਾਡਾ ਪਾਣੀ ਸਾਫ਼ ਰਹਿਣ ਦੇਣਾ, ਨਾ ਤੁਹਾਡੀ ਹਵਾ ਸਾਫ਼ ਰਹਿਣ ਦੇਣੀ ਹੈ ਤੇ ਨਾ ਤੁਹਾਡੀ ਧਰਤੀ ਸਾਫ਼ ਰਹਿਣ ਦੇਣੀ। ਕਾਰਪੋਰੇਟ ਸਿਸਟਮ ਪਲੱਸ ਕਰਪਸ਼ਨ, ਦੋ ਚੀਜ਼ਾਂ ਨੇ ਜਿਹਦੇ ਤੋਂ ਸਾਨੂੰ ਸੁਚੇਤ ਹੋਣ ਦੀ ਲੋੜ ਹੈਗੀ। ਜੀਰੇ ਦਾ ਪਾਣੀ ਸੀਗਾ, ਵੇਖੋ ਜਿਹੜੇ ਲਾਲਚੀ ਲੋਕ ਨੇ ਆਪਣੀਆਂ ਫੈਕਟਰੀਆਂ ਦਾ ਗੰਦਾ ਪਾਣੀ ਬੋਰ ਕਰਕੇ ਧਰਤੀ ਵਿੱਚ ਪਾ ਰਹੇ ਨੇ। ਜਰਾ ਨਹੀਂ ਸ਼ਰਮ ਆਉਂਦੀ ਕਿ ਇੱਕੋ ਹੀ ਪਾਣੀ ਬਚਿਆ ਸਾਡੇ ਕੋਲ ਪੀਣ ਵਾਸਤੇ, ਨਾ ਦਰਿਆ ਨੇ ਸਾਡੇ ਕੋਲ, ਨਾ ਤਲਾਬ ਨੇ ਸਾਡੇ ਕੋਲ, ਨਾ ਸਾਡੇ ਕੋਲ ਖੂਹ ਰਹਿ ਗਏ, ਨਾ ਸਾਡੇ ਕੋਲ ਬੌਲੀਆਂ ਰਹਿ ਗਈਆਂ। ਸਿਰਫ ਤੇ ਸਿਰਫ ਅੰਡਰਗਰਾਊਂਡ ਵਾਟਰ ਹੈ, ਜਿਹੜਾ ਕਿ ਇੰਨੇ ਲੱਖਾਂ ਹੀ ਟਿਊਬਵੈੱਲ ਸਰਕਾਰ ਨੇ ਇਜਾਜ਼ਤ ਦੇ ਦਿੰਦੀ, ਲਾਈ ਚੱਲੋ, ਪਾਣੀ ਕੱਢੀ ਚੱਲੋ। ਪੰਜਾਬ ਨੂੰ ਬਰਬਾਦ ਕੀਤਾ, ਖਤਮ ਹੋ ਗਿਆ। ਤੇ ਜਿਹੜਾ ਨਾਲਾ 'ਚ ਬੁੱਢਾ ਦਰਿਆ, ਜਿਹਦੇ ਪਿੱਛੇ ਬਹੁਤ ਲੋਕੀ ਅੱਜ ਕੱਲ੍ਹ ਕਾਲਾ ਪਾਣੀ ਨੂੰ ਸਾਫ਼ ਕਰਨ ਦੀ ਮੁਹਿੰਮ ਚਲਾਈ ਹੋਈ ਹੈ, ਕਿਉਂਕਿ ਅਸੀਂ ਮੈਂ ਤਾਂ ਇਹਨੂੰ ਮੈਨੂੰ ਬੜੀ ਹੈਰਾਨੀ ਲੱਗਦੀ ਹੈ ਕਿ ਇੱਕ ਤਰ੍ਹਾਂ ਭਗਤ ਜੀ ਨੇ ਲਿਖਿਆ ਹੈ ਕਿ ਹਰ ਇੱਕ ਇਨਸਾਨ ਦੇ ਵਿੱਚ, ਹਰ ਇੱਕ ਜੀਵ ਦੇ ਵਿੱਚ ਰੱਬ ਨੇ ਪਰਬਲ ਇੱਛਾ ਬਣਾਈ ਹੈ ਜਿਉਣ ਦੀ। Nobody wants to die. ਹੁਣ ਆਪਾਂ ਇੰਨੇ ਜਣੇ ਬੈਠੇ ਆ, ਆਪਾਂ ਪੁੱਛ ਲਈਏ ਕਿੰਨੇ ਕੁ ਮਰਨਾ ਚਾਹੁੰਦੇ ਹੋ, ਇੱਕ ਵੀ ਹੱਥ ਨਹੀਂ ਖੜਾ ਹੋਏਗਾ। ਸਾਰੇ ਜਿਉਣਾ ਚਾਹੁੰਦੇ ਆ, ਪਰ ਜਿਉਣਗੇ ਕਿਸ ਤਰ੍ਹਾਂ ਜੇ ਤਾਂ ਪਾਣੀ ਵੀ ਨਹੀਂ ਮਿਲਣਾ, ਹਵਾ ਵੀ ਨਹੀਂ ਮਿਲਣੀ, ਧਰਤੀ ਵੀ ਨਹੀਂ ਸਾਫ਼, ਦੁੱਧ ਤੁਹਾਨੂੰ ਨਹੀਂ ਮਿਲ ਰਿਹਾ ਸਾਫ਼। ਕੰਮ ਕਰਨ ਦੀ, ਕਿਰਤ ਕਰਨ ਦਾ ਅਸੀਂ ਛੱਡਤਾ, ਗੁਰੂ ਨਾਨਕ ਪਾਤਸ਼ਾਹ ਦੀ ਗੱਲ ਮੰਨਣੀ ਨਹੀਂ, ਕਿਰਤ ਹੱਥਾਂ ਨਾਲ ਕਰਨੀ ਨਹੀਂ, ਕਿਰਤੀਆਂ ਦੀ ਇੱਜ਼ਤ ਵੀ ਨਹੀਂ ਕਰਨੀ, ਡੰਗਰ ਅਸੀਂ ਰੱਖਣੇ ਨਹੀਂ, ਸਾਡੇ ਹੱਥ ਲਿਬੜਦੇ ਆ, ਤੇ ਫਿਰ ਦੁੱਧ ਮਿਲਣਾ ਕਿੱਥੋਂ ਆ? ਘਿਓ ਦੇ ਦੀਵੇ ਕਿੱਥੋਂ ਜਗਣੇ ਆ? ਘਿਓ ਨਹੀਂ ਮਿਲਦਾ, ਦੁੱਧ ਤਾਂ ਮਿਲਦਾ ਨਹੀਂ ਪੀਣ ਨੂੰ, ਪਾਣੀ ਨਹੀਂ ਸਾਫ਼ ਮਿਲਦਾ, ਘਿਓ ਕਿੱਥੋਂ ਮਿਲਣਾ ਸਾਨੂੰ? ਤਾਂ ਜਿਹੜੀ ਕਰਪਸ਼ਨ ਹੈ ਨਾ ਸਾਡੇ ਦੇਸ਼ ਵਿੱਚ, ਇਹ ਸਭ ਤੋਂ ਵੱਡੀ ਜੜ੍ਹ ਹੈ। ਔਰ ਇਹ ਲਾਲਚ ਹੈ ਜਿਹੜਾ ਅੱਜ ਜਿਹੜਾ ਸੰਸਾਰ ਦਾ ਹਾਲ ਹੈ, ਜਿਹੜਾ ਦੁਖੀ ਹੁੰਦੀ ਹਾਂ ਮੈਂ ਰੋਜ਼ ਦੇਖ ਦੇਖ ਕੇ ਕਿ ਪੈਸੇ ਤੇ ਪਾਵਰ ਦੇ ਪਿੱਛੇ ਇੰਝ ਪਾਗਲ ਹੋਏ ਫਿਰਦੇ ਆ ਲੋਕੀ, ਇੱਕ ਮਾੜੀ ਜਿਹੀ ਚੇਅਰਮੈਨੀ ਲੈਣ ਵਾਸਤੇ, ਇੱਕ ਮਾੜੀ ਜਿਹੀ ਐਮ ਐਲ ਏ ਦੀ ਟਿਕਟ ਲੈਣ ਵਾਸਤੇ ਵਿਕ ਜਾਂਦੇ ਆ। ਅਸੀਂ ਵਿਕਾਊ ਹੋ ਗਏ ਹਾਂ, ਅਸੀਂ ਬੇਅਣਖੇ ਹੋ ਗਏ ਹਾਂ, ਸਾਡੇ 'ਚ ਕੋਈ ਅਣਖ ਨਹੀਂ ਹੈਗੀ, ਇਹ ਸਾਨੂੰ ਮੰਨਣਾ ਪਏਗਾ।
ਅਣਖ ਨਾਲ ਜਿਊਣਾ ਸਿਖਾਇਆ ਸਾਡੇ ਪੂਰਵਜਾਂ ਨੇ, ਖਾਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ। ਔਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਸੋਈ ਜੀਵਿਆ ਜਿਸ ਮਨ ਵਸਿਆ ਸੋਈ, ਨਾਨਕ ਅਵਰ ਨਾ ਜੀਵੇ ਕੋਈ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਜਿਹਦੇ ਅੰਦਰ ਹਿਰਦੇ 'ਚ ਰੱਬ ਵਸਦਾ ਨਾ, ਉਹ ਕਰਪਸ਼ਨ ਨਹੀਂ ਕਰ ਸਕਦਾ, ਉਹ ਝੂਠ ਨਹੀਂ ਬੋਲ ਸਕਦਾ, ਉਹ ਕਿਸੇ ਨੂੰ ਗੰਦਾ ਪਾਣੀ ਨਹੀਂ ਪਿਆ ਸਕਦਾ, ਉਹ ਪਾਣੀ ਗੰਦਾ ਕਰ ਨਹੀਂ ਸਕਦਾ। ਤੋ ਇਸ ਕਰਕੇ, ਕਿਉਂਕਿ ਸਾਡੇ ਦਿਲਾਂ 'ਚ ਰੱਬ ਨਹੀਂ ਵਸਿਆ ਹੋਇਆ, ਇਸ ਕਰਕੇ ਅਸੀਂ ਇੰਨੇ ਜ਼ਾਲਮ ਹੋ ਗਏ ਆ, ਇੰਨੇ ਬੇਅਣਖੇ ਹੋ ਗਏ ਆ। ਆਮ ਲੋਕੀ ਵੀ ਇੰਨੇ ਬੇਅਣਖੇ ਨੇ। ਤਾਂ ਵੋਟਾਂ 'ਚ ਤੁਸੀਂ ਦੇਖ ਲਓ, ਸ਼ਰਾਬ ਤੇ ਵਿਕ ਜਾਂਦੇ ਆ। ਆਪਣੀ ਆਪਣੀ ਕੀਮਤ ਹੈ ਹਰੇਕ ਦੀ। ਕੋਈ ਸ਼ਰਾਬ ਤੇ ਵਿਕ ਜਾਂਦਾ, ਕੋਈ ਸਾੜੀ ਤੇ ਵਿਕ ਜਾਂਦਾ, ਕੋਈ ਨਿੱਕੀਆਂ ਨਿੱਕੀਆਂ ਕੀ ਹੈ। ਹੁਣ ਹਜ਼ਾਰ ਰੁਪਇਆ ਔਰਤਾਂ ਨੂੰ ਦਿੱਤਾ ਜਾਵੇ, ਕਿਉਂ? ਔਰਤਾਂ ਅਪਾਹਜ ਨੇ? ਅਸੀਂ ਕਿਉਂ ਖੁਸ਼ ਹੁੰਦੇ ਹਾਂ ਹਜ਼ਾਰ ਹਜ਼ਾਰ ਰੁਪਇਆ ਲੈ ਕੇ? ਕੀ ਲੋੜ ਆ? ਮੈਨੂੰ ਕਿਸੇ ਨੇ ਪੁੱਛਿਆ, ਐਮ ਐਲ ਏ ਨੇ, ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ? ਮੈਂ ਕਿਹਾ ਅਸੀਂ ਮੰਗਤੇ ਨਹੀਂ ਹੈਗੇ, ਸਾਨੂੰ ਨਹੀਂ ਹਜ਼ਾਰ ਰੁਪਇਆ ਚਾਹੀਦਾ, ਸਾਨੂੰ ਅਣਖ ਨਾਲ ਜਿਉਣਾ ਚਾਹੀਦਾ। ਅਸੀਂ ਕਮਾਈ ਕਰ ਸਕਦੇ ਹਾਂ, ਅਸੀਂ ਖਾ ਸਕਦੇ ਹਾਂ, ਅਸੀਂ ਕਿਉਂ ਇੱਦਾਂ ਦਾ ਪੈਸਾ ਲਈਏ ਕਿਸੇ ਕੋਲੋਂ? ਦਸਾਂ ਨੌਂ ਦੀ ਕਿਰਤ ਹੀ ਖਾਣਾ ਚਾਹੀਦੀ ਹੈ, ਦਸਾਂ ਨੌਂ ਦੀ ਕਿਰਤ। ਜੇ ਇਹੋ ਜਿਹੇ ਪੈਸੇ ਤੇ ਝਾਕ ਰੱਖਾਂਗੇ ਅਸੀਂ, ਮੁਫਤ ਆਟੇ ਦਾਲ ਤੇ ਦਾਲੇ ਤੇ ਧਿਆਨ ਰੱਖਾਂਗੇ, ਤਾਂ ਸਾਡਾ ਬੇੜਾ ਗਰਕ ਪੰਜਾਬ ਦਾ ਹੋਇਆ ਹੀ ਹੋਇਆ। ਇੱਕ ਮੈਂ ਜਦੋਂ ਜਦੋਂ ਆਦਮੀ ਅਸੀਂ ਕਿਰਤ ਨਹੀਂ ਨਾ ਕਰਦੇ, ਕਿਰਤ ਤੇ ਮੈਂ ਥੋੜ੍ਹਾ ਦੂਸ ਬੋਲਣਾ ਚਾਹੁੰਦੀ ਹਾਂ। ਕਿਰਤ ਨਾ ਕਰਨ ਕਰਕੇ ਵਿਹਲੇ ਰਹਿੰਦੇ ਆ, ਵਿਹਲੇ ਰਹਿਣ ਕਰਕੇ ਨਸ਼ੇ ਚੱਲ ਰਹੇ ਆ। ਅੱਜ ਦੋ ਦੋ ਔਰਤਾਂ ਸਾਡੇ ਕੋਲ, ਮੈਂ ਸੁਣਦੀ ਸੀ ਵੀ ਲੜਕੀਆਂ ਬਹੁਤ ਨਸ਼ੇ ਕਰਨ ਲੱਗ ਪਈਆਂ, ਪਰ ਸਾਡੇ Pingalwara ਚਾਰ ਦਿਨਾਂ ਦੇ ਵਿੱਚ ਦੋ ਕੁੜੀਆਂ ਆ ਗਈਆਂ। ਇੱਕ ਤਾਂ ਆਉਂਦੀ ਹੀ ਮਰ ਗਈ, ਉਹਦੇ ਨਾਲ ਇੱਕ ਬੰਦਾ ਸੀ, ਕਦੇ ਕਵੇ ਮੇਰੀ ਘਰ ਵਾਲੀ ਹੈ, ਕਦੇ ਕਵੇ ਮੇਰੀ ਫਰੈਂਡ ਹੈ। ਰਾਤ ਦਾ ਟਾਈਮ ਸੀ, ਦਿਨ ਚੜ੍ਹਿਆ, ਫਿਰ ਉਹਨੂੰ ਪੁੱਛਿਆ ਵੀ ਦੱਸ ਇਹਦਾ ਕੀ ਕਰਨਾ, ਬੀਬੀ ਜਿਹੜੀ ਤੇਰੇ ਨਾਲ ਆਈ ਸੀ ਇਹਦਾ ਹੁਣ ਸੰਸਕਾਰ ਕਰੀਏ ਕੀ ਕਰੀਏ? ਕਹਿਣ ਲੱਗਾ ਠਹਿਰ ਜੋ, ਮੇਰੇ ਇਹਦੀ ਮਾਂ ਦਾ ਮੇਰੇ ਕੋਲ ਫੋਨ ਹੈਗਾ, ਉਹ ਮੈਂ ਮਿਲਾ ਲਵਾਂ ਜਰਾ। ਉਹਦੀ ਮਾਂ ਆ ਗਈ। ਮੈਂ ਕੀ ਹੈ ਤਾਂ ਫਿਰ ਰੋਣ ਲੱਗ ਗਈ, ਮੇਰੀ ਕੁੜੀ ਸੀ ਮਰ ਗਈ ਹੈ। ਮੈਂ ਕਿਹਾ ਫਿਰ ਤੁਸੀਂ ਇਹ ਇਹਦੇ ਮਗਰ ਲੱਗ ਗਈ, ਇਹ ਨਸ਼ੇ ਵੇਚਦਾ ਸੀਗਾ, ਇਹ ਇਹਨੂੰ ਵੀ ਨਸ਼ੇ ਨਾਲ ਨਸ਼ੇ ਲਾ ਦਿੱਤਾ, ਨਸ਼ੇ ਲਾ ਦਿੱਤਾ। ਫਿਰ ਉਹ ਆਪਣੀ ਕੁੜੀ ਦਾ ਸੰਸਕਾਰ ਕਰਕੇ ਗਈ। ਦੋ ਦਿਨਾਂ ਬਾਅਦ, ਤਿੰਨ ਦਿਨਾਂ ਬਾਅਦ ਇੱਕ ਹੋਰ ਕੁੜੀ ਆ ਗਈ। ਉਹ ਵੀ ਕਹਿੰਦੇ ਮਾਂ ਪਿਓ ਤਾਂ ਹੈ ਨਹੀਂ, ਕੋਈ ਹੋਰ ਬੰਦਾ ਲੈ ਕੇ ਆਇਆ ਉਹਨੂੰ। ਇਹ ਇੱਕ ਪੌੜੀਆਂ ਥੱਲੇ ਰਹਿੰਦੀ ਹੈ ਅਤੇ ਸਾਰਾ ਸਰੀਰ ਵਿੰਨ੍ਹਿਆ ਪਿਆ ਉਹਦਾ ਟੀਕੇ ਲਾ ਲਾ ਕੇ। ਸਭ ਨੂੰ ਪਤਾ ਹੈ ਕਿ ਕਿਉਂ ਕਿਉਂ ਹੋ ਰਿਹਾ ਸਾਰਾ ਕੁਛ। ਜਿਹੜਾ ਨੈਕਸਸ ਬਣਿਆ ਹੋਇਆ, ਪੋਲੀਟੀਸ਼ੀਅਨ, ਗੁੰਡੇ ਅਤੇ ਪੁਲਿਸ, ਇਹ ਰਲ ਕੇ, ਇਹਨਾਂ ਦੇ ਰਲ ਕੇ ਹੀ ਇਹ ਸਾਰਾ ਕੁਛ ਹੋ ਰਿਹਾ। ਇਹ ਵੀ ਕਰਪਸ਼ਨ ਦਾ ਹੀ ਕਾਰਨ ਹੈ।
ਨਸ਼ੇ ਵਿੱਚ ਨਸ਼ਿਆਂ ਦੇ ਸੌਦਾਗਰਾਂ ਨੂੰ ਅਸੀਂ ਮਾਣ ਦੇਣਾ ਸ਼ੁਰੂ ਕਰ ਦਿੱਤਾ। ਸੋ ਇਹ ਹੈ ਵੀ ਵਾਤਾਵਰਨ ਸਾਡਾ ਤਾਂ ਹੀ ਸਵੱਛ ਰਹੇਗਾ ਜੇ ਭਗਤ ਪੂਰਨ ਸਿੰਘ ਵਾਂਗੂ ਸਾਨੂੰ ਦੁਨੀਆ ਦਾ ਫਿਕਰ ਲੱਗ ਜਾਏਗਾ, ਜੇ ਸਾਨੂੰ ਸਰਬੱਤ ਦੇ ਭਲੇ ਦਾ ਅੰਦਰ ਆਤਮਾ ਜਿਹੜੀ ਹੈ ਕਿਸੇ ਨੂੰ ਦੁਖੀ ਦੇਖ ਕੇ ਰਾਜੀ ਨਹੀਂ ਹੋਵੇਗੀ। ਪਿੰਗਲਵਾੜਾ ਸੰਸਥਾ ਨੇ ਜ਼ੀਰੋ ਬਜਟ ਕੁਦਰਤੀ ਖੇਤੀ ਕੀਤੀ। ਕਿਉਂ ਕੀਤੀ? ਕਿਉਂਕਿ ਬਹੁਤ ਸਾਰੇ ਕਿਸਾਨ ਖੁਦਕੁਸ਼ੀ ਕਰ ਰਹੇ ਸੀ, ਮਹਿੰਗੀ ਹੈ ਰਸਾਇਣਿਕ ਖੇਤੀ। ਪਿੰਗਲਵਾੜਾ ਨੇ ਨਰਸਰੀ ਲਾਈ ਬੂਟੇ ਲਾਉਣ ਵਾਸਤੇ, ਲੱਖਾਂ ਹੀ ਬੂਟੇ ਲਾ ਦਿੱਤੇ। ਅਤੇ ਉਸ ਤੋਂ ਬਾਅਦ ਜਿਹੜਾ ਅਸੀਂ ਜਿਹੜੀ ਅਸੀਂ ਖੇਤੀ ਕੀਤੀ, ਉਹਦਾ ਕਾਰਨ ਇਹ ਸੀ ਕਿ ਨਸ਼ੇ ਕਰਦੇ ਆਪਣਾ ਕਿਸਾਨ ਜਿਹੜੇ ਖੁਦਕੁਸ਼ੀ ਕਰ ਰਹੇ ਸੀ, ਸਾਡੇ ਕੋਲ ਮੰਦਬੁੱਧੀ ਬੱਚਿਆਂ ਦੀ ਗਿਣਤੀ ਵੱਧ ਰਹੀ ਸੀ, ਕੈਂਸਰ ਫੈਲ ਰਿਹਾ ਸੀ ਦਬਾ ਦਬ। ਤਾਂ ਇਸ ਕਰਕੇ ਪਿੰਗਲਵਾੜਾ ਸੰਸਥਾ ਨੇ ਇੱਕ ਸੈਮੀਨਾਰ ਕੀਤਾ, ਉਹ 'ਚ ਪਤਾ ਲੱਗਾ ਡਿਸੇਬਿਲਟੀ ਦਾ ਵੀ ਸਭ ਤੋਂ ਵੱਡਾ ਕਾਰਨ ਡਿਸੇਬਿਲਟੀ ਦਾ ਜਿਹੜਾ ਉਹ ਪੈਸਟੀਸਾਈਡ, ਯੂਰੇਨੀਅਮ ਹੈ, ਜਿਹੜਾ ਪਾਣੀ ਦੇ ਵਿੱਚ ਯੂਰੇਨੀਅਮ ਹੈ। ਕਿਉਂਕਿ ਪਾਣੀ ਅਸੀਂ ਜਿੰਨਾ ਡੂੰਘਾ ਡੂੰਘਾ ਫੋਰ ਕਰਾਂਗੇ, ਤਿੰਨ ਸੌ ਤੱਕ ਅਸੀਂ ਕਰ ਲੈਂਦੇ ਹਾਂ ਹੁਣ ਵੀ ਪਾਣੀ ਸਾਫ਼ ਮਿਲੇ, ਪਰ ਇਹ ਨਹੀਂ ਪਤਾ ਵੀ ਉੱਥੇ ਮਿਨਰਲਸ ਵੱਧ ਜਾਂਦੇ ਆ, ਯੂਰੇਨੀਅਮ ਵੱਧ ਗਿਆ, ਜਿਹਦੇ ਕਰਕੇ ਬੱਚੇ ਮੰਦਬੁੱਧੀ ਪੈਦਾ ਹੋ ਰਹੇ। ਤੋ ਇਸ ਕਰਕੇ ਜਿਹੜੀ ਬਹੁਤ ਸਾਰੀ ਸਟੱਡੀ ਹੈ ਉਹ ਕਰਨੀ ਬਹੁਤ ਜ਼ਰੂਰੀ ਹੈ ਸਾਨੂੰ। ਅਸੀਂ ਜੀ ਤਾਂ ਸਕਦੇ ਹਾਂ ਜੇ ਪਾਣੀ, ਹਵਾ ਅਤੇ ਧਰਤੀ ਸਾਫ਼ ਮਿਲੇ, ਨਹੀਂ ਤਾਂ ਅਸੀਂ ਭਗਤ ਪੂਰਨ ਸਿੰਘ ਦੀ ਚੇਤਾਵਨੀ ਹੈ ਕਿ ਜੇ ਅਸੀਂ ਇਸੇ ਰਾਹ ਤੁਰਦੇ ਰਹੇ ਤਾਂ ਇੱਕ ਕਰੋੜ ਬੰਦਾ ਹਰ ਸਾਲ ਮਰੇਗਾ। ਫੈਸਲਾ ਅਸੀਂ ਕਰਨਾ ਕਿ ਜਿਉਣਾ ਕਿ ਮਰਨਾ। ਜਾਂ ਤਾਂ ਅਸੀਂ ਕਰਪਸ਼ਨ ਨਾਲ ਪੁੱਠੇ ਕੰਮ ਕਰੀ ਜਾਈਏ, ਪਾਣੀ ਗੰਦਾ ਕਰੀ ਜਾਈਏ, ਹਵਾ ਗੰਦੀ ਕਰੀ ਜਾਈਏ, ਅੱਗ ਲਾਈ ਜਾਈਏ ਖੇਤਾਂ ਨੂੰ, ਪਲਾਸਟਿਕ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਪਲਾਸਟਿਕ ਦੀਆਂ ਫੈਕਟਰੀਆਂ ਕਿਉਂ ਨਹੀਂ ਬੰਦ ਹੁੰਦੀਆਂ? ਇਹ ਤਾਂ ਰੌਲਾ ਪਾਉਂਦੇ ਆ ਵੀ ਪਲਾਸਟਿਕ ਨਾ ਪਲਾਸਟਿਕ ਨਾ ਵਰਤੋ, ਪਲਾਸਟਿਕ ਨਾ ਵਰਤੋ। ਮੈਨੂੰ ਸਮਝ ਨਹੀਂ ਆਉਂਦੀ ਵੀ ਆਹ ਜਿਹੜੀਆਂ ਕੌਫੀ ਪੀਂਦੇ ਆ, ਚਾਹ ਪੀਂਦੇ ਆ, ਇਹ ਵੀ ਪਲਾਸਟਿਕ ਦੇ ਗਲਾਸਾਂ 'ਚ ਹਟਦੇ ਹੀ ਨਹੀਂ ਲੋਕੀ, ਪੜ੍ਹੇ ਲਿਖੇ ਨਹੀਂ ਹਟਦੇ। ਤੁਹਾਡੇ ਵਰਗੇ ਪੜ੍ਹੇ ਲਿਖੇ ਕਿਸੇ ਪਾਰਟੀ ਦੇ ਚਲੇ ਜਾਣ ਤਾਂ ਉਹ ਗੱਤੇ ਜਿਹੇ ਦਾ ਗਲਾਸ ਦਿੰਦੇ ਆ ਕੌਫੀ ਦਾ, ਅਤੇ ਉਹਦੇ 'ਚ ਪਲਾਸਟਿਕ ਹੁੰਦਾ, ਨਹੀਂ ਤੇ ਗੱਤਾ ਤਾਂ ਉਸ ਵੇਲੇ ਗਲ ਜਾਵੇ। ਸਾਡੇ ਸਾਹ 'ਚ ਪਲਾਸਟਿਕ, ਸਾਡੇ ਪਾਣੀ 'ਚ ਪਲਾਸਟਿਕ, ਸਾਡੇ ਸਰੀਰ 'ਚ ਪਲਾਸਟਿਕ, ਸਾਡੀ ਮੱਛੀ 'ਚ ਪਲਾਸਟਿਕ, ਸਾਡੇ ਸਮੁੰਦਰਾਂ 'ਚ ਪਲਾਸਟਿਕ। ਕਿੱਥੋਂ ਲਿਆਉਂਗੇ ਸਾਫ਼ ਪਾਣੀ? ਪਲਾਸਟਿਕ ਇਨਹੇਲ ਕਰਦੇ ਹਾਂ, ਅੰਦਰ ਜਾਂਦਾ ਸਾਡਾ ਪਲਾਸਟਿਕ, ਉਹ ਕੀ ਖੇਡ ਖੇਡਦਾ ਇਹ ਤਾਂ ਹੁਣ ਪਤਾ ਲੱਗੇਗਾ। ਕੁਛ ਲੱਗ ਗਿਆ, ਕੁਛ ਬਾਅਦ 'ਚ ਲੱਗ ਜਾਏਗਾ। ਜਿਵੇਂ ਕੈਂਸਰ ਨਾਲ ਲੋਕੀ ਮਰੀ ਜਾਂਦੇ ਨੇ ਦਬਾ ਦਬ, ਥਾਂ ਥਾਂ 'ਤੇ ਕੈਂਸਰ ਹੈ। ਕੈਂਸਰ ਹਸਪਤਾਲ ਖੋਲ੍ਹੀ ਜਾਓ, ਪਰ ਕੈਂਸਰ ਨਾ ਦਾ ਹਟਾਉਣ ਦਾ ਕੋਈ ਇਲਾਜ ਨਹੀਂ ਹੈ ਸਾਡੇ ਕੋਲ। ਨਾ ਅਸੀਂ ਪਾਣੀ ਸਾਫ਼ ਰੱਖਣਾ, ਨਾ ਅਸੀਂ ਹਵਾ ਸਾਫ਼ ਰੱਖਣੀ ਹੈ, ਨਾ ਧਰਤੀ ਸਾਫ਼ ਰੱਖਣੀ ਹੈ, ਅਤੇ ਕੈਂਸਰ ਨਾਲ ਮਰੀ ਜਾਣ ਲੋਕੀ, ਕੋਈ ਗੱਲ ਨਹੀਂ, ਖਤਮ ਤਾਂ ਹੋਣੀ ਹੈ ਨਾ ਦੁਨੀਆ। ਜਦੋਂ ਅਸੀਂ ਗੰਦ ਪੁੱਠੇ ਰਾਹ ਚੱਲ ਪਏ ਹਾਂ ਤਾਂ ਫਿਰ ਆਪਾਂ ਬਚ ਕਿਵੇਂ ਸਕਦੇ ਹਾਂ?
ਤੋ ਮੇਰਾ ਖਿਆਲ ਹੈ ਕਿ ਮੈਨੂੰ ਬੜੀ ਖੁਸ਼ੀ ਹੈ ਕਿ ਜਿਹੜਾ ਭਗਤ ਪੂਰਨ ਸਿੰਘ ਜੀ ਨੇ ਕੰਮ ਸ਼ੁਰੂ ਕੀਤਾ ਸੀ, ਉਹਦੇ ਲਈ ਥੋੜ੍ਹੀ ਜਾਗਰਤੀ ਆਈ ਹੈ ਲੋਕਾਂ ਦੇ ਵਿੱਚ। ਲੋਕੀ ਹੁਣ ਪਾਣੀ 'ਤੇ ਵੀ ਮੋਰਚਾ ਲੱਗਿਆ ਹੋਇਆ, ਜਿਹੜਾ ਖੇਤਾਂ ਨੂੰ ਅੱਗ ਲਾਉਂਦੇ ਆ, ਉਹਦੇ ਵੀ ਉਹਦੇ ਵੀ ਪ੍ਰਬੰਧ ਕਰਨ ਬਾਰੇ ਸੋਚਿਆ ਜਾ ਰਿਹਾ। ਔਰ ਮੇਰਾ ਖਿਆਲ ਹੈ ਕਿ ਟਿਊਬਵੈੱਲਾਂ ਦੀ ਗਿਣਤੀ ਵੀ ਘਟਣੀ ਚਾਹੀਦੀ ਹੈ। ਜਿਹੜਾ ਪਾਣੀ ਅਸੀਂ ਬਾਹਰ ਦੇਈ ਜਾਂਦੇ ਹਾਂ ਮੁਫਤ, ਉਹ ਪਾਣੀ ਸਾਡਾ ਪੰਜਾਬ ਦਾ, ਉਹ ਸਾਡੇ ਪੰਜਾਬ 'ਚ ਹੀ ਰਹਿਣਾ ਚਾਹੀਦਾ, ਤਾਂ ਸਾਨੂੰ ਕਦੇ ਮਾਰੂਥਲ ਨਾ ਬਣੇ ਸਾਡੀ ਧਰਤੀ, ਨਾ ਅਸੀਂ ਧਰਤੀ 'ਚੋਂ ਪਾਣੀ ਬਹੁਤਾ ਕੱਢ ਸਕੀਏ। ਸੋ ਬੇਨਤੀ ਹੈ ਕਿ ਇਹੋ ਜਿਹੇ ਜਿਹੜੇ ਫੰਕਸ਼ਨ ਨੇ ਹੁੰਦੇ ਰਹਿਣੇ ਚਾਹੀਦੇ ਨੇ। ਔਰ ਅਧਿਆਪਕਾਂ ਨੂੰ ਬਾਹਰ ਸਾਡੇ ਬਹੁਤ ਸਾਰਾ ਲਿਟਰੇਚਰ ਪਿਆ, ਲੈ ਕੇ ਆਏ ਹਾਂ ਅਸੀਂ, ਉਹ ਜ਼ਰੂਰ ਪੜ੍ਹਿਓ। ਪਰਿਆਵਰਨ 'ਤੇ ਜਿੰਨਾ ਲਿਟਰੇਚਰ ਪਿੰਗਲਵਾੜਾ ਸੰਸਥਾ ਕੋਲ ਹੈ, ਕਿਤੇ ਵੀ ਨਹੀਂ ਹੈਗਾ ਇਹ। ਜੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਕਿਤਾਬਾਂ ਲੈ ਕੇ ਜਾਇਓ, ਪਰ ਪੜ੍ਹਿਓ। ਔਰ ਖਾਸ ਕਰਕੇ ਟੀਚਰਸ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਅੰਦਰ ਵਸਾ ਲਓ ਇਹ ਗੱਲ ਕਿ ਅਸੀਂ ਮਰਨਾ ਨਹੀਂ, ਬਸ ਨਾ ਅਸੀਂ ਮਰਨਾ, ਨਾ ਅਸੀਂ ਮਰਨ ਦੇਣਾ। ਪਰ ਜੇ ਤੁਸੀਂ ਇਹ ਗੱਲ ਨਹੀਂ ਵਸਾਣੀ ਆਪਣੇ ਅੰਦਰ, ਫਿਰ ਮਰਨਾ ਲਾਜ਼ਮੀ ਹੈਗਾ। ਦੁਨੀਆ ਕਿਨਾਰੇ 'ਤੇ ਖੜ੍ਹੀ ਹੈ, ਆਪਾਂ ਬਚਾ ਸਕੀਏ ਕਰੀਏ। ਸਾਰਿਆਂ ਨੂੰ ਵਾਹਿਗੁਰੂ ਤੰਦਰੁਸਤੀ ਬਖਸ਼ੇ, ਔਰ ਤਾਂ ਬਖਸ਼ੇਗਾ ਜੇ ਸਾਡੇ ਚਾਲ ਚੱਲਣ ਠੀਕ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
Pingalwara, Pingalwara, Pingalwara.